ਲਓ ਸਾਹਮਣੇ ਨਵਦੀਪ ਆ ਕੇ ਤੇ ਸਿੱਧੂ ਦਾ ਮੁੰਡਾ ਮੇਰੇ ਮਿੱਤਰੋ।
ਇਹ ਨਵਦੀਪ ਠੂਠਿਆਂ ਵਾਲਿਆਂ ਦਾ ਚੱਲਦਾ ਜੇ।
ਹੁੰਦੇ ਅਸਲੇ ਵੀ ਖੇਡ ਵਿੱਚ ਬੰਦੇ ਦੇ ਛੇ ਬੰਦੇ ਆ ਤੇ 12 ਹੁੰਦੇ ਅਸਲੇ। ਆਓ ਸਾਹਮਣੇ ਜ਼ੋਰ ਲੱਗਦਾ।
ਕਹਿੰਦੇ ਇੱਥੇ ਚੜ੍ਹਦੇ ਸੂਰਜ ਨੂੰ ਹੋਣ ਸਲਾਮਾਂ ਕਹਿੰਦੇ, ਡੁੱਬਦਿਆਂ ਨੂੰ ਕੋਈ ਨਹੀਂ ਪੁੱਛਦਾ।
ਬੜੀ ਫੰਡਦਾ ਤੋੜੂਗਾ ਰਿਕਾਰਡ ਅੱਜ ਕੱਲੇ ਕੱਲੇ ਦੇ। ਹਾਂ, ਤੋੜੂਗਾ ਰਿਕਾਰਡ ਅੱਜ
ਕੱਲੇ ਕੱਲੇ ਦੇ।
ਜ਼ੋਰ ਲੱਗਿਆ ਹੋਇਆ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਇਹ ਧੁੰਦ ਦੇ ਧੂਏ ਨੂੰ ਇੱਥੇ ਕੌਣ ਪੁੱਛਦਾ?
ਇੱਥੇ ਲਾਟਾਂ ਮਰਵਾਉਣੀਆਂ ਪੈਂਦੀਆਂ।
ਲਾਟਾਂ ਮਰਾਉਣੀਆਂ ਪੈਂਦੀਆਂ, ਲਾਟਾਂ ਮਰਾਉਣੀਆਂ ਪੈਂਦੀਆਂ, ਲਾਟਾਂ ਵੱਜਦੀਆਂ ਅੱਜ। ਐਨ ਲਾਟਾਂ ਵੱਜਦੀਆਂ।
ਮੈਨੂੰ ਲੱਗਦਾ ਕਰੂਗਾ ਕੰਮ।
ਇਹ ਤੋੜੂਗਾ ਰਿਕਾਰਡ, ਤੋੜੂਗਾ ਰਿਕਾਰਡ, ਤੋੜੂਗਾ ਰਿਕਾਰਡ।
ਹਾਂ, ਹੋ ਗਈ ਹੈ ਮੇਰੇ ਮਿੱਤਰੋ।
ਢਿੰਕ ਚਿੱਕਾ, ਢਿੰਕ ਚਿੱਕਾ, ਢਿੰਕ ਚਿੱਕਾ, ਢਿੰਕ ਚਿੱਕਾ, ਢਿੰਕ ਚਿੱਕਾ, ਢਿੰਕ ਚਿੱਕਾ।
ਹੋਈ ਜਾਂਦੀ ਹੈ।
ਐਨ ਢਿੰਕ ਚਿੱਕਾ, ਢਿੰਕ ਚਿੱਕਾ, ਢਿੰਕ ਢਿੰਕ ਚਿੱਕਾ, ਢਿੰਕ ਚਿੱਕਾ ਹੋਏ।
ਹੋਈ ਜਾਂਦੀ ਹੈ।
2 ਮਿੰਟ ਚ ਅਜੇ ਹੋਇਆ ਨਹੀਂ ਐਂਟਰ, ਕੱਢੇ। ਤੋੜੂਗਾ ਰਿਕਾਰਡ ਬਾਬਾ, ਤੋੜੂਗਾ। ਤਾੜੀ ਵੱਡੀ ਸਾਰੀ ਵਾਕਈ। ਇਹ ਦੂਜਾ ਨੰਬਰ ਤਾਂ ਗਿਆ ਹੀ ਨਹੀਂ ਇਹਦਾ ਕਿਤੇ। ਆ ਗਿਆ, ਇਹ ਦੂਜਾ ਨੰਬਰ ਪੱਕਾ ਇਹਦਾ ਜਾਂ ਪਹਿਲਾ ਹੀ। ਉਹ ਪੱਟ ਤੀ ਕਹਿੰਦੇ ਪੱਟੂ ਨੇ ਟਰਾਲੀ। ਇਹ ਇੱਥੇ ਆਏਗਾ।
ਹਾਂ, ਟਾਈਮ ਦੱਸੋ ਜੀ, ਟਾਈਮ।
ਆ ਕਰਤਾ ਕੰਮ।
ਹਾਂ, ਖੜਾ ਲਾ, ਚੱਲ ਖੜਾ ਲੈ।
ਇੱਕ ਮਿੰਟ, ਇੱਕ ਮਿੰਟ। ਜਿਹੜਾ ਸਮਾਂ ਆਇਆ ਬਾਈ ਜੀ, 2 ਮਿੰਟ 12 ਸਕਿੰਟ,
2:12, 2:12, ਦੂਜੇ ਨੰਬਰ ਤੇ ਪੱਕਾ। ਆਵੇ ਮੌਕੇ ਤੇ ਸੈਟਿੰਗ, ਮੌਕੇ ਤੇ ਸੈਟਿੰਗ ਕਰੀ ਜਾਂਦੇ ਨੇ।
ਭੱਠਣ ਵਾਲਿਆ, ਲੱਗ ਗਿਆ ਕੋਲੇ ਕੰਮ।
ਆ ਲੱਗ ਗਿਆ ਕੋਲੇ ਕੰਮ।
ਹਲੇ ਤੇ, ਹਲੇ ਤੇ, ਹਲੇ ਤੇ।
ਵਾਹ, ਕਹਿੰਦੇ ਲਵਲੀ ਕਬੱਡੀ ਦੀ ਯਾਦਗਾਰੀ ਸਪਰਧਾ ਦੇ ਕਹਿੰਦੇ ਭਿੱਖੀਵਾਲ ਪਿੰਡ ਦੇ ਵਿੱਚ ਆਉਣ ਵਾਲੀ 14 ਦੇ 15 ਮਾਰਚ ਨੂੰ ਖੇਡ ਕਬੱਡੀ ਦੇ ਗੱਲਾਂ ਹੋਣਗੀਆਂ। ਫੌਜੀ ਵਰਗੇ ਭਰਾ ਨੇ ਸਾਡੇ ਕਹਿੰਦੇ ਖੁੱਲੇ ਸੱਦੇ ਟੋਕਰ ਦੇ ਮੁਕਾਬਲੇ ਕਹਿੰਦੇ 15 ਮਾਰਚ ਨੂੰ ਖੇਡੇ ਜਾਣਗੇ ਮੇਰੇ ਮਿੱਤਰੋ। ਆਪ ਸਭ ਨੂੰ ਖੁੱਲੇ ਸੱਦੇ ਆ। ਪਰ ਗੁਰਦਿਆਂ ਵਾਲਿਆ, ਇਹ ਬੁਰਜ ਹਰੀ ਤੋਂ ਚੱਲ ਕੇ ਆਇਆ, ਇਹ ਬੁਰਜ ਹਰੀ ਤੋਂ ਚੱਲ ਕੇ ਆਇਆ, ਜਿੱਥੇ ਕਹਿੰਦੇ ਪਿਛਲੇ ਦਿਨੀ 21,000 ਲਿੱਤਾ ਗਿਆ ਸੀ ਮੇਰੇ ਮਿੱਤਰੋ।
21,000 ਦੇ ਫੈਸਲੇ ਜਿੱਥੇ ਹੋਇਆ ਮੇਰੇ ਮਿੱਤਰੋ। ਤੇ ਬਾਬੇ ਭਾਈ ਭਗਤੋ ਦੇ ਕਹਿੰਦੇ ਵੱਡੇ ਸਾਲ ਜੱਗਾ ਨਗਰ ਦੇ ਉੱਪਰ ਗੱਲਾਂ ਹੁੰਦੀਆਂ, ਹਰ ਸਾਲ ਵੱਡੇ ਮੇਲੇ ਹੁੰਦੇ ਆ। ਇਹ ਵੀ ਬੁਰਜ ਵਾਲਿਆ ਜ਼ੋਰ ਲਾਉਣਾ ਪੈਣਾ, ਐਨ ਰੇਸ ਦੇ ਪੈਰ ਹੁਣ ਧਰਨਾ ਪੈਣਾ। ਫੇਰ ਲੈ ਰੇਸ ਦੇ ਫੇਰ ਲੈ ਰੇਸ, ਫੇਰ ਲੈ ਰੇਸ।
ਆ ਲਾਤਾ ਵੱਡਾ ਗੇਅਰ। ਲੈ ਜਾ, ਇਹ ਵੀ ਟਾਈਮ ਤੋੜੇਗਾ, ਮੰਨ ਲਾ ਕੋਈ ਜ਼ਿਆਦਾ ਨਹੀਂ ਆਉਂਦਾ ਇਹਦਾ, 2 ਤੋਂ ਪਲੱਸ ਪਲੱਸ ਜਾਏਗਾ। ਨਹੀਂ, ਇਹ ਬੁਰਜ ਹਰੀ ਦਾ ਟਰੈਕਟਰ ਹੈ।
ਮੇਲਾ ਲੁੱਟਣ ਨੂੰ ਫਿਰਦਾ, ਪਰ ਇੱਧਰ ਵੀ ਦੇਖ ਲੈ ਬਲੌਗਰ ਕੜੀ। ਹਾਂ, ਤਾੜੀ ਮਾਰਦੀ ਤੇ ਨਵਦੀਪ ਸਿੱਧੂ ਆ ਮੇਰੇ ਮਿੱਤਰੋ।
ਔਰ ਜਹਾਜ਼ ਦਾ ਹੀ ਹਾਂ।
ਮੁੰਡਾ ਕਹਿੰਦੇ ਬੁਰਜ ਹਰੀ ਤੋਂ ਚੱਲ ਕੇ ਆਇਆ। ਉਹ ਗੱਲਾਂ ਹੁੰਦੀਆਂ ਮੇਰੇ ਮਿੱਤਰੋ।
ਕਰ ਗਿਆ।
ਇੱਥੇ ਇੱਥੇ ਜੇ ਛੱਲੇ ਮਾਰਦਾ, ਇੱਥੇ ਜੇ ਛੱਲੇ ਮਾਰਦਾ।
ਇੱਥੇ, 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 ਇੱਥੇ ਜ਼ੋਰ ਲੱਗਦਾ ਹੈ, ਇੱਥੇ ਜੇ ਜ਼ੋਰ ਲੱਗਦਾ ਹੈ, ਇੱਥੇ ਜੇ ਜ਼ੋਰ ਲੱਗਦਾ ਹੈ।
ਦੋ ਚ ਤਾਂ ਗਿਆ ਚਲਾ ਜੀ, 2 ਦੇ ਮਿੰਟ ਦੇ ਏੜ ਗੇੜ।
ਬੱਲੇ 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 ਬੱਲੇ।
ਬੁਰਜਾਂ ਵਾਲਾ, ਬੁਰਜਾਂ ਵਾਲਾ, ਕਰਾਉਂਦਾ ਕਰਾਉਂਦਾ
ਬੁਰਜਾਂ ਵਾਲਾ, ਬੱਲੇ, ਬੱਲੇ, ਬੱਲੇ,
ਕਰਾਉਂਦਾ ਹੈ, ਕਰਾਉਂਦਾ ਬੱਲੇ ਬੱਲੇ।
ਹਾਂ, 2 ਮਿੰਟ 25 ਸਕਿੰਟ ਤਾੜੀ ਵੱਢੀ ਸਾਰੀ।
2:25।
2 ਮਿੰਟ 25 ਸਕਿੰਟ ਦਾ ਸਮਾਂ ਜਿਹੜਾ ਆਇਆ।
ਲਓ ਜੀ, ਬਹੁਤ ਵਧੀਆ ਸਮਾਂ ਆਇਆ ਇਹਦਾ ਵੀ।
ਨਾਲ ਲੱਗਵੇਂ ਨਟ ਸੈੱਟ ਕਰੀ ਜਾਂਦਾ।
ਹਾਂ, ਨਾਲ ਲੱਗਵੇਂ ਕਰਦੇ ਆ ਹੋਲੈਂਡ ਦੇ।